ਓਏ ਕਾਤਲ ਏ, ਇਹ ਪੁਲਿਸ ਵਾਲੇ ਨਹੀਂ, ਇਹ ਕਾਤਲ ਜੇ, ਇਹ ਕਾਤਲ ਹੈ, ਕਾਤਲ। ਇਹ ਪੁਲਿਸ ਵਾਲੇ ਨਹੀਂ, ਇਹ ਕਾਤਲ ਆ। ਓ ਕਾਤਲੋ, ਓ ਕਾਤਲੋ, ਇਹ ਸਰਕਾਰ ਦੇ ਪਿੱਛੇ ਕਾਤਲੋ ਕਾਤਲ। ਆ ਪੁਲਿਸ ਵਾਲੇ ਕੁੱਤੇ ਨੇ, ਆ ਕਾਤਲ ਖਲੋਤੇ ਨੇ, ਸਾਡੇ ਨਾ ਆਓ, ਆ ਕਾਤਲ ਵਾਲੇ ਕਾਤਲ ਜੇ, ਆ ਪੁਲਿਸ ਵਾਲੇ ਨਹੀਂ ਹੈ, ਆ ਪੁਲਿਸ ਵਾਲੇ ਨਹੀਂ, ਮੁਲਾਜ਼ਮ ਨਹੀਂ, ਇਹ ਕਾਤਲ ਹੈ, ਇਹਦਾ ਮੁੱਕ ਮਾਰਤਾ ਉਹ ਨੌਜਵਾਨ ਹੈ ਇੱਕ ਸਟਾਰ। ਪੰਜਾਬ ਪੁਲਿਸ ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ।
ਉਹ ਵਿਸ਼ਾ ਜੱਜ ਸਾਹਿਬ ਨੇ ਆਪੇ ਹੀ ਦੇਖ ਲੈਣਾ। ਉਹ ਨਾ ਤੇਰੇ ਕਹੇ ਤੇ ਹੋਣਾ, ਨਾ ਮੇਰੇ ਕਹੇ ਤੇ ਹੋਣਾ। ਜੱਜ ਸਾਹਿਬ
ਅਸੀਂ ਜੱਜ ਨੂੰ ਕੀ ਕਰਨਾ? ਸਾਡਾ ਤਾਂ ਭਰਾ ਮਰ ਗਿਆ। ਉਹ ਚੌਵੇਂ ਬੰਦੇ ਪੈਣਗੇ ਨਾਲ ਲੰਮੇ।
ਜਿਹੜੇ ਬੰਦੇ ਜਿਹੜੇ ਕਸੂਰਵਾਰ ਹੋਣਗੇ, ਉਹਨਾਂ ਤੇ ਕਾਰਵਾਈ
ਪੈਣਗੇ ਨਾਲ। ਉਹਨਾਂ ਨੂੰ ਵੀ ਪਾਉਣੇ ਆ।
ਯਾਰ, ਇਹ ਕੱਲੇ ਕੱਲੇ
ਓ ਯਾਰ, ਚੁੱਪ ਕਰ ਜਾ ਯਾਰ, ਕੀ ਚਾਚਾ ਸਾਹਿਬ? ਕਿਹਦੇ ਚੁੱਪ ਕਰ? ਕਿਹਦੇ?
ਉਹ ਤੁਸੀਂ ਮਾਰਤਾ, ਉਹ ਤੁਸੀਂ ਕੁੱਟ-ਕੁੱਟ ਮਾਰਤਾ, ਉਹ ਤੁਸੀਂ ਕੁੱਟ-ਕੁੱਟ ਮਾਰਤਾ, ਤੁਸੀਂ ਕੁੱਟ-ਕੁੱਟ ਮਾਰਤਾ। ਉਹ ਰੱਬ ਤੁਹਾਨੂੰ ਕੀ ਕਰੇ।
ਦੇਖਦੇ ਹਾਂ ਇਹਨਾਂ ਲੋਕਾਂ ਨਾਲ ਕੌਣ-ਕੌਣ ਖੜਦਾ ਤੇ ਕੌਣ-ਕੌਣ ਆਵਾਜ਼ ਚੁੱਕਦਾ। ਸਭ ਤੋਂ ਪਹਿਲਾਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਉਸ ਤੋਂ ਬਾਅਦ ਥੱਲੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਕੀ ਹੋਣਾ ਚਾਹੀਦਾ। ਦਰਅਸਲ ਜੰਡਿਆਲਾ ਗੁਰੂ ਪੁਲਿਸ ਇੱਕ 24 ਸਾਲਾਂ ਨੌਜਵਾਨ ਨੂੰ ਇਸ ਕਰਕੇ ਅਰੈਸਟ ਕਰਕੇ ਲਿਆਂਦੀ ਆ ਕਿ ਉਹ ਨਸ਼ਾ ਵੇਚਣ ਦਾ ਕੰਮ ਕਰਦਾ, ਜਦ ਕਿ ਲੜਕੇ ਦੀ ਮਾਤਾ ਨੇ ਦੱਸਿਆ ਕਿ ਉਹ ਪਸ਼ੂ ਵਪਾਰ ਦਾ ਕੰਮ ਕਰਦਾ, ਮਤਲਬ ਕਿ ਪੁਲਿਸ ਦੇ ਆਰੋਪਾਂ ਨੂੰ ਨਕਾਰਿਆ। ਦੂਜੇ ਦਿਨ ਸਵੇਰੇ ਜਦ ਘਰ ਵਾਲੇ ਲੜਕੇ ਨੂੰ ਮਿਲਣ ਜਾਂਦੇ ਤਾਂ ਪਤਾ ਲੱਗਦਾ ਕਿ ਲੜਕੇ ਦੀ ਜੰਡਿਆਲਾ ਪੁਲਿਸ ਥਾਣੇ ਅੰਦਰ ਲੜਕੇ ਦੀ ਮੌਤ ਹੋ ਜਾਂਦੀ ਆ। ਇਹ ਆਰੋਪ ਪਰਿਵਾਰ ਨੇ ਲਗਾਏ ਆ। ਕਸਟੋਡੀਅਨ ਡੈਥ ਹੋਈ ਆ। ਮਾਤਾ ਦਾ ਰੋ ਰੋ ਬੁਰਾ ਹਾਲ ਹੈ। ਲੜਕੇ ਦੀ ਮਾਂ ਦੀਆਂ ਕਲੇਜਾ ਚੀਰਦੀਆਂ ਚੀਕਾਂ ਸੁਣੀਆਂ ਨਹੀਂ ਜਾਂਦੀਆਂ। ਇਲਾਕਾ ਨਿਵਾਸੀਆਂ ਨੇ ਘੇਰਿਆ ਥਾਣਾ, ਰੋਡ ਬੰਦ ਕਰਕੇ ਇਨਸਾਫ ਦੀ ਕੀਤੀ ਮੰਗ। ਇੱਕ ਵਾਰ ਫਿਰ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਕੀ ਹੋਣਾ ਚਾਹੀਦਾ ਇਹਦੇ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
ਓਏ ਕਾਤਲ ਏ, ਇਹ ਪੁਲਿਸ ਵਾਲੇ ਨਹੀਂ, ਇਹ ਕਾਤਲ ਜੇ, ਇਹ ਕਾਤਲ ਹੈ, ਕਾਤਲ। ਇਹ ਪੁਲਿਸ ਵਾਲੇ ਨਹੀਂ, ਇਹ ਕਾਤਲ ਆ। ਓ ਕਾਤਲੋ, ਓ ਕਾਤਲੋ, ਇਹ ਸਰਕਾਰ ਦੇ ਪਿੱਛੇ ਕਾਤਲੋ, ਕਾਤਲ। ਓ ਕੁੱਤਿਓ, ਆ ਪੁਲਿਸ ਵਾਲੇ ਕੁੱਤੇ ਨੇ, ਆ ਕਾਤਲ ਖਲੋਤੇ ਨੇ, ਸਾਡੇ ਨਾ ਆਓ, ਆ ਕਾਤਲ ਵਾਲੇ ਕਾਤਲ ਜੇ, ਆ ਪੁਲਿਸ ਵਾਲੇ ਨਹੀਂ ਹੈ, ਆ ਪੁਲਿਸ ਵਾਲੇ ਨਹੀਂ, ਮੁਲਾਜ਼ਮ ਨਹੀਂ, ਇਹ ਕਾਤਲ ਹੈ, ਇਹਦਾ ਮੁੱਕ ਮਾਰਤਾ ਉਹ ਨੌਜਵਾਨ ਹੈ ਇੱਕ ਸਟਾਰ। ਪੰਜਾਬ ਪੁਲਿਸ ਮੁਰਦਾਬਾਦ, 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 ਪੰਜਾਬ ਪੁਲਿਸ
ਉਹ ਵਿਸ਼ਾ ਜੱਜ ਸਾਹਿਬ ਨੇ ਆਪੇ ਹੀ ਦੇਖ ਲੈਣਾ, ਉਹ ਨਾ ਤੇਰੇ ਕਹੇ ਤੇ ਹੋਣਾ, ਨਾ ਮੇਰੇ ਕਹੇ ਤੇ ਹੋਣਾ। ਜੱਜ ਸਾਹਿਬ
ਅਸੀਂ ਜੱਜ ਨੂੰ ਕੀ ਕਰਨਾ? ਸਾਡਾ ਤੇ ਭਰਾ ਮਰ ਗਿਆ, ਉਹ ਚੌਵੇਂ ਬੰਦੇ ਪੈਣਗੇ ਨਾਲ ਲੰਮੇ।
ਜਿਹੜੇ ਬੰਦੇ ਜਿਹੜੇ ਕਸੂਰਵਾਰ ਹੋਣਗੇ ਉਹਨਾਂ ਤੇ ਕਾਰਵਾਈ
ਪੈਣਗੇ ਨਾਲ। ਉਹਨਾਂ ਨੂੰ ਵੀ ਪਾਉਣੇ ਆ।
ਯਾਰ ਇਹ ਇਕੱਲੇ ਇਕੱਲੇ
ਓ ਯਾਰ ਚੁੱਪ ਕਰ ਜਾ ਯਾਰ, ਕੀ ਚਾਚਾ ਕਿਹਦੇ ਚੁੱਪ ਕਿਹਦੇ?
ਉਹਦੀ ਮਾਰਤਾ, ਉਹ ਤੁਸੀਂ ਕੁੱਟ ਕੁੱਟ ਮਾਰਤਾ, ਤੁਸੀਂ ਕੁੱਟ ਕੁੱਟ ਮਾਰਤਾ, ਤੁਸੀਂ ਕੁੱਟ ਕੁੱਟ ਮਾਰਤਾ। ਉਹ ਰੱਬ ਤੁਹਾਨੂੰ ਕੀ ਕਰੇ।
ਲੱਖ ਰੁਪਈਆ ਲਾਂਦੇ ਰੱਖ ਓਏ, ਉਹਨਾਂ ਭੁੱਖ ਤੇਰਾ ਲੱਖ ਰੁਪਈਆ ਲਾਂਦੇ ਰੱਖ ਓਏ, ਇਹਨਾਂ 2 ਲੱਖ ਰੁਪਈਆ ਚਾਹੀਦਾ।
ਮੈਂ ਮਾਂ ਵਾਂ। ਰਾਤੀ ਇਹ ਮੇਰੇ ਬੱਚੇ ਨੂੰ ਫੜ ਕੇ ਲਿਆਂਦਾ ਵਾ ਇਹਨਾਂ ਨੇ ਥਾਣੇ 'ਚ। ਕੋਈ ਮਾੜਾ ਮੋਟਾ ਝਗੜਾ ਹੀ ਪਿੰਡ 'ਚ ਹੋਇਆ, ਕੋਈ ਗੱਲ ਨਹੀਂ, ਉਹਦੇ ਕੋਲ ਕੋਈ ਚੀਜ਼ ਨਹੀਂ ਨਿਕਲੀ, ਕੱਖ ਨਹੀਂ ਨਿਕਲਿਆ ਵੀ। ਰਾਤ 10 ਵਜੇ ਨਾਲ ਇੱਥੋਂ ਉਹਦਾ ਡੈਡੀ, ਚਾਚਾ, ਤਾਇਆ ਸਾਰੇ ਜੀ ਇੱਥੋਂ ਗਏ, ਚੰਗੇ ਭਲੇ ਨੂੰ ਛੱਡ ਕੇ ਗਏ। ਇਹਨਾਂ ਨੇ ਰਾਤ ਕੁੱਟ ਕੁੱਟ ਮਾਰਿਆ ਮੇਰੇ ਬੱਚੇ ਨੂੰ। ਅਸੀਂ 6 ਵਜੇ ਦੇ ਇੱਥੇ ਥਾਣੇ 'ਚ ਆਏ ਆਪਣੇ ਬੱਚੇ ਲਈ ਚਾਹ ਰੋਟੀ ਲੈ ਕੇ। ਸਾਨੂੰ ਕਹਿੰਦੇ ਤੁਹਾਡਾ ਬੱਚੇ ਨੂੰ ਬੁਖਾਰ ਚੜਿਆ ਤੇ ਦਵਾਈ ਦਵਾਉਣ ਗਏ ਸਵੇਰ ਤੇ। ਮੇਰੇ ਬੱਚੇ ਦਾ ਨਾਂ ਹਰਮਨ ਵਾ, ਹਰਮਨ ਵਾ। ਹਾਂ, 24 ਸਾਲਾਂ ਦਾ ਮੇਰਾ ਬੁਰਸ਼ੇ ਜਿੱਡਾ ਜਵਾਨ ਪੁੱਤ ਹਾਂ। ਮੇਰਾ ਨਾਂ ਕੁਲਵਿੰਦਰ ਕੌਰ ਹੈ, ਕਿਲਾ ਮੇਗਾ। ਮੇਰਾ ਬੱਚਾ ਕਿਤੇ ਨਸ਼ਾ ਤੱਕ ਨਹੀਂ ਕਰਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਕੱਖ ਨਹੀਂ ਚਾਹੀਦਾ, ਮੈਨੂੰ ਮੇਰਾ
ਅੱਜ ਤੁਸੀਂ ਇਹ ਧਰਨਾ ਇੱਥੇ ਲਾਇਆ ਵਾ, ਜੇ ਤੁਹਾਨੂੰ ਪੁਲਿਸ ਸਾਹਮਣੇ ਕੀ ਕਰੂਗਾ, ਕੀ ਕਾਰਵਾਈ
ਬੱਚਾ? ਮੇਰਾ ਹੀ ਪਰਚਾ, ਮੈਨੂੰ ਮੇਰਾ ਬੱਚਾ ਚਾਹੀਦਾ, ਮੈਂ ਕੱਖ ਨਹੀਂ ਕਰ ਸਕਦੀ।
ਕੀ ਗੱਲ ਹੋਈ ਅੱਜ ਜੇ ਥਾਣੇ ਬਾਹਰ ਧਰਨਾ ਲਾਇਆ, ਕੀ ਗੱਲਬਾਤ ਆ?
ਇਹਨਾਂ ਭਰਾ ਮਾਰਤਾ ਸਾਡਾ।
ਕਿਹਨਾਂ ਨੇ ਮਾਰਿਆ ਭਰਾ?
ਥਾਣੇ ਵਾਲਿਆਂ।
ਕੀ ਕਾਰਨ ਸੀ?
ਉਹ ਰਾਤ ਪਿੰਡੋਂ ਚੁੱਕ ਕੇ ਲਿਆਏ ਆ ਤੇ ਕਹਿੰਦੇ ਵੀ ਨਸ਼ਾ ਵੇਚਦਾ ਉਹਦਾ ਕਰਦਾ ਵਾ, ਪਰ ਕਰਦਾ ਉਹ ਮੱਝਾਂ ਗਾਵਾਂ ਦਾ ਵਪਾਰ ਜੇ, ਤੇ ਚੁੱਕ ਲਿਆਏ ਆ ਤੇ ਰਾਤ ਨੂੰ ਸਾਨੂੰ ਮਿਲਣ ਵੀ ਨਹੀਂ ਦੇਣ ਦੇ ਰਾਤ ਦਾ ਤਾਂ।
ਕੀ ਨਾਮ ਸੀ ਭਰਾ ਦਾ?
ਹਰਮਨਪ੍ਰੀਤ ਸਿੰਘ, ਕਿਲਾ ਜੀਵਨ ਸਿੰਘ। ਕਹਿੰਦੇ ਭਰਾ ਮਰ ਗਿਆ ਤੁਹਾਡਾ, ਪੂਰਾ ਹੋ ਗਿਆ ਸਿਵਲ ਹਸਪੀਟਲ। ਬੰਦਾ ਸਾਡਾ ਅੰਦਰ ਆ, ਬੂਹੇ ਮਾਰ ਲੈਣਾ ਸਾਰੇ, ਜਾਣ ਨਹੀਂ ਦੇਂਦੇ ਸਾਨੂੰ ਅੰਦਰ। ਇਨਸਾਫ ਚਾਹੀਦਾ ਸਾਨੂੰ ਤੇ ਜਾਂ ਸਾਡਾ ਭਰਾ ਚਾਹੀਦਾ ਜਿਉਂਦਾ ਇੱਥੇ। ਹਾਂਜੀ।